ਮੈਡਮ ਜੀ ਸਾਹਮਣੇ ਮਾੜਾ ਜਿਹਾ।
ਹੈਪੀ ਨੂੰ ਦਿਓ ਯਾਰ, ਹੈਪੀ ਨੂੰ ਦਿਓ ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਐਮਐਲਏ ਸਾਹਿਬ।
ਹੋ ਜਾਓ ਜੀ ਨਾਲ, ਹੋ ਜਾਓ ਸਾਰੇ ਜਾਣੇ, ਸਾਰੇ ਜਾਣੇ ਹੋ ਜਾਓ।
ਠੀਕ ਹੈ।
ਥੋੜੇ ਥੋੜੇ ਪਿੱਛੇ ਹੋ ਜਾਓ, ਪਿੱਛੇ ਟੇਪਰ ਹੋ ਜਾਓ, ਕੋਈ ਗੱਲ ਨਹੀਂ, ਥੋੜੇ ਨਾਲ ਹੋ ਜਾਓ ਟੇਪਰ ਜੀ।
ਸੱਜਣਾ ਦਾ ਵੀ ਸਕੂਲ ਦੇ ਪ੍ਰਿੰਸੀਪਲ ਮੈਮ
ਦੀ ਸ਼ਾਨ ਵਧਾਈ ਹੈ। फूल खिले गुलशन में खूबसूरती नज़र आई, फूल खिले गुलशन में खूबसूरती नज़र आई, आप क्या आए महफिल में हज़ारों खुशियाँ साथ आई, हज़ारों खुशियाँ साथ आई। ਅਸੀਂ ਅੱਜ ਸਮੂਹ ਸਟਾਫ ਮੈਂਬਰ, ਵਿਦਿਆਰਥੀ ਬਹੁਤ ਖੁਸ਼ ਹਾਂ ਕਿਉਂਕਿ ਸਾਡੇ ਸਕੂਲ ਦੇ ਵਿੱਚ ਜੋ ਅਨਸੇਫ ਬਿਲਡਿੰਗ ਸੀ, ਉਸ ਦੀ ਰਿਪੇਅਰ ਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਅੱਜ ਉਸ ਦਾ ਉਦਘਾਟਨ ਸਮਾਰੋਹ ਹੈ। ਹੁਣ ਸਾਡੇ ਸਕੂਲ ਦੇ ਸਭ ਤੋਂ ਛੋਟੀ ਕਲਾਸ 6th class ਦੇ ਬੱਚੇ welcome dance ਰਾਹੀਂ ਤੁਹਾਡੇ ਰੂਬਰੂ ਹੋਣਗੇ। ਉਮੀਦ ਕਰਦੇ ਹਾਂ ਕਿ ਆਪ ਸਭ ਇਸ ਡਾਂਸ ਪਰਫਾਰਮੈਂਸ ਨੂੰ ਇੰਜੋਏ ਕਰੋਗੇ। Welcome dance by Harleen and party. ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਸਵਾਗਤ ਕਰਦੇ ਹਾਂ ਅਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। गाए नगमे हैं आज बुलबुल ने, गाए नगमे हैं आज बुलबुल ने, महफिल रुशनाई है, आप क्या आए महफिल में, आप क्या आए महफिल में, बहारें।
ਅੱਜ ਸਾਡੇ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਿਲਾਸਪੁਰ ਵਿੱਚ ਸਾਡੇ ਐਮਐਲਏ ਸਾਹਿਬ ਸ਼੍ਰੀ ਮਨਵਿੰਦਰ ਸਿੰਘ ਜੀ ਗਿਆਸਪੁਰਾ ਆਏ ਸੀ। ਇਹ ਸਿੱਖਿਆ ਕ੍ਰਾਂਤੀ ਦੇ ਚੱਲਦੇ ਮੁਹਿੰਮ ਦੇ ਤਹਿਤ ਉਦਘਾਟਨ ਕਰਨ ਆਏ ਸੀ। ਸਾਡਾ ਸੰਦੇਸ਼ ਇਹੀ ਹੈ ਕਿ ਸਰਕਾਰੀ ਸਕੂਲਾਂ ਦੀ ਬਦਲਦੀ ਦਿੱਖ ਨੂੰ ਦੇਖ ਕੇ ਸਾਨੂੰ ਆਪਣੀ ਸਰਕਾਰ ਤੇ ਬਹੁਤ ਮਾਣ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਹੀ ਸਕੂਲਾਂ ਦਾ ਧਿਆਨ ਰੱਖੇ, ਤਾਂ ਜੋ ਅਸੀਂ ਵਿੱਦਿਆ ਖੇਤਰ ਵਿੱਚ ਸਾਡੇ ਵਿਦਿਆਰਥੀ ਵੱਧ ਤੋਂ ਵੱਧ ਨੰਬਰ ਪਾ ਸਕਣ। ਧੰਨਵਾਦ।
ਧੰਨਵਾਦ ਜੀ।
ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਸਕੂਲ ਦੇ ਵਿੱਚ ਪਹੁੰਚੇ ਹਾਂ ਤੇ ਸਕੂਲ ਦੀ ਜੋ ਡਿਮਾਂਡ ਸੀ, ਚਾਰ ਇੱਥੇ ਕਮਰੇ, ਦੋ ਕਮਰੇ ਨਵੇਂ ਬਣਾਇਆ, ਦੋ ਦੀ ਰਿਪੇਅਰ ਬਣਾਈ ਆ ਤੇ ਸਾਡੀ ਚਾਰ ਦੀਵਾਰੀ ਹੋਈ ਆ। ਤਕਰੀਬਨ 3.5 ਕਰੋੜ ਰੁਪਏ ਦੇ ਜਿਹੜੇ ਕੰਮ ਨੇ ਹਲਕੇ 'ਚ ਹੋਏ ਨੇ। ਸਕੂਲਾਂ ਦੀ ਜਿਹੜੀ ਕਾਇਆ ਉਹ ਕਲਪ ਕੀਤੀ ਜਾ ਰਹੀ ਹੈ ਔਰ ਵਧੀਆ ਸਕੂਲ ਬਣਾਏ ਜਾ ਰਹੇ ਨੇ, ਟੀਚਰ ਪ੍ਰੋਵਾਈਡ ਕਰਾਏ ਜਾ ਰਹੇ ਨੇ। ਲੋਕਾਂ ਨੂੰ ਮੇਰੀ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਸਰਕਾਰੀ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਪੜ੍ਹਾਉਣ।
ਧੰਨਵਾਦ।